ਦਿਲਜੀਤ ਹੋਰਾਂ ਨੇ ਤਾਂ ਵੈਸੇ ਹੀ ਬਹੁਤ ਜ਼ਿਆਦਾ ਗਰੋ ਕੀਤਾ, ਪੰਜਾਬੀਆਂ ਦਾ ਨਾਂ ਬਹੁਤ ਵੱਡਾ ਕਰਤਾ ਤੇ ਐਡੇ ਐਡੇ ਸ਼ੋਅ ਇੰਨੇ ਭਰਨੇ, ਅਨਾਉਂਸ ਕਰਨਾ ਤੇ ਧੜਾ ਧੜ ਟਿਕਟਾਂ ਵਿਕ ਜਾਣੀਆਂ। ਉਹ ਤੁਹਾਨੂੰ ਅੰਦਰ ਹਿਲਾਉਂਦਾ, ਹੁਲਾਰਾ ਦਿੰਦਾ ਵੀ ਜਾਗੋ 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 ਜਾਗੋ, ਉਹਨਾਂ ਦਾ ਸੁਨੇਹਾ ਲਾਉਂਦੇ ਨੇ। ਗਿੱਪੀ ਹੋਰੀਆਂ ਨੇ ਫਿਲਮਾਂ ਜਿੰਨੀਆਂ ਵੀ ਅੱਜ ਤੱਕ ਬਣਾਈਆਂ ਨੇ ਬੜੇ ਪੈਸ਼ਨ ਨਾਲ, ਪੈਸ਼ਨ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਤੁਸੀਂ ਕੰਮ ਉਹਨਾਂ ਦਾ ਮਿੱਤਰ ਹੈ, ਕੰਮ ਉਹਨਾਂ ਦਾ ਪੈਸ਼ਨ ਹੈ, ਕੰਮ ਉਹਨਾਂ ਦੀ ਭਗਤੀ ਹੈ। ਮੇਰੇ ਤੋਂ ਉਮਰ 'ਚ ਛੋਟੇ ਨੇ ਪਰ ਮੈਂ ਸਿੱਖਦਾ ਬਹੁਤ ਹਾਂ ਬਾਈ ਤੋਂ। ਕੁੜੀਆਂ ਹਿੰਮਤ ਹਾਰ ਜਾਂਦੀਆਂ ਨੇ ਵੀ ਸਾਨੂੰ ਕੋਈ ਪੁੱਛਦਾ ਨਹੀਂ। ਨੀਰੂ ਜੀ ਵੀ ਤਾਂ ਬਹੁਤ ਸਧਾਰਨ ਘਰ ਦੇ ਵਿੱਚੋਂ ਆਏ ਨੇ। ਦੇਖ ਕੇ ਨਾ ਐ ਅਚੰਭਿਤ ਹੋ ਜਾਇਆ ਕਰੋ, ਸਿਰਫ ਇਹ ਨਾ ਲਾ ਲਿਆ ਕਰੋ ਇਹਦੀ ਤਾਂ ਕਿਸਮਤ ਸਾਥ ਦੇਗੀ, ਹਨਾ, ਦਿਲਜੀਤ ਦੀ ਕਿਸਮਤ ਸਾਥ ਦੇਗੀ, ਫਲਾਂ ਦਾ ਐ। Neeru Bajwa ਜੀ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ।
Diljit Dosanjh ਦੀ ਵੀ ਇੱਕ ਬਹੁਤ ਪੋਜ਼ਿਟਿਵ ਔਰਾ ਕੈਰੀ ਕਰਦੇ ਆ, ਰਾਈਟ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਪੋਜ਼ਿਟਿਵ ਔਰ ਹੰਬਲ ਬਹੁਤ ਨੇ, ਆਪਣੇ ਕੰਮ ਨੂੰ ਡੈਡੀਕੇਟਿਡ ਬਹੁਤ ਨੇ, ਹੈ ਨਾ। ਕੰਮ ਉਹਨਾਂ ਦਾ ਮਿੱਤਰ ਹੈ, ਕੰਮ ਉਹਨਾਂ ਦਾ ਪੈਸ਼ਨ ਹੈ, ਕੰਮ ਉਹਨਾਂ ਦੀ ਭਗਤੀ ਹੈ। ਮੇਰੇ ਤੋਂ ਉਮਰ 'ਚ ਛੋਟੇ ਨੇ ਪਰ ਮੈਂ ਸਿੱਖਦਾ ਬਹੁਤ ਹਾਂ ਬਾਈ ਤੋਂ। ਅਤੇ ਦਿਲਜੀਤ ਹੋਰਾਂ ਨੇ ਤਾਂ ਵੈਸੇ ਹੀ ਬਹੁਤ ਜ਼ਿਆਦਾ ਗਰੋ ਕੀਤਾ, ਪੰਜਾਬੀਆਂ ਦਾ ਨਾਂ ਬਹੁਤ ਵੱਡਾ ਕਰਤਾ ਅਤੇ ਐਡੇ ਐਡੇ ਸ਼ੋਅ ਇੰਨੇ ਭਰਨੇ, ਅਨਾਉਂਸ ਕਰਨਾ ਅਤੇ ਧੜਾ ਧੜ ਟਿਕਟਾਂ ਵਿਕ ਜਾਣੀਆਂ। ਉਹ ਤੁਹਾਨੂੰ ਅੰਦਰ ਹਿਲਾਉਂਦਾ, ਹੁਲਾਰਾ ਦਿੰਦਾ ਵੀ ਜਾਗੋ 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 ਜਾਗੋ, ਉਹਨਾਂ ਦਾ ਸੁਨੇਹਾ ਲਾਉਂਦੇ ਨੇ। ਤਾਂ ਬਹੁਤ ਅੱਛਾ ਜਦੋਂ ਵੀ ਕੰਮ ਕੀਤਾ ਉਹਨਾਂ ਨਾਲ, ਮੈਂ ਪੰਜਾਬ 1984 ਵਿੱਚ ਸਾਡਾ ਵੱਖਰਾ ਐਕਸਪੀਰੀਅੰਸ ਸੀਗਾ, ਬਟ ਬਹੁਤ ਅਮੇਜ਼ਿੰਗ, ਬਹੁਤ ਅਮੇਜ਼ਿੰਗ ਪਰਸਨ ਹੈ।
Gippy Grewal ਨਾਲ ਵੀ ਤੁਹਾਡਾ ਬਹੁਤ ਪਿਆਰ ਵੀ ਹੈ, ਉਹਨਾਂ ਦੀ ਪਰਸਨੈਲਿਟੀ ਬਾਰੇ ਕੀ ਕਹਿਣਾ ਚਾਹੋਗੇ?
ਜੀ। ਗਿੱਪੀ ਹੋਰੀਆਂ ਨੇ ਫਿਲਮਾਂ ਜਿੰਨੀਆਂ ਵੀ ਅੱਜ ਤੱਕ ਬਣਾਈਆਂ ਨੇ ਬੜੇ ਪੈਸ਼ਨ ਨਾਲ, ਪੈਸ਼ਨ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਤੁਸੀਂ ਇਹ ਜਿਹੜੇ ਵੀ ਜਿੰਨੇ ਵੀ ਸਟਾਰ ਉੱਠ ਕੇ ਆਏ ਨੇ, ਪੈਸ਼ਨ ਹੈ। ਮੈਂ ਨਵੀਂ ਯੂਥ ਨੂੰ ਇਹ ਕਹਿਣਾ ਚਾਹੀਦਾ ਕਿ ਸਿਰਫ ਦੇਖ ਕੇ ਨਾ ਐ ਅਚੰਭਿਤ ਹੋ ਜਾਇਆ ਕਰੋ, ਸਿਰਫ ਇਹ ਨਾ ਲਾ ਲਿਆ ਕਰੋ ਇਹਦੀ ਤਾਂ ਕਿਸਮਤ ਸਾਥ ਦੇਗੀ, ਹਨਾ, ਦਿਲਜੀਤ ਦੀ ਕਿਸਮਤ ਸਾਥ ਦੇਗੀ, ਫਲਾਂ ਦਾ ਐ। ਅਮਰਿੰਦਰ ਹੋਰੀ, ਦਿਲਜੀਤ ਹੋਰੀ, ਜਿਨ੍ਹਾਂ ਨਾਲ ਵੀ ਮੈਂ ਕੰਮ ਕੀਤਾ, ਗੁਰਦਾਸ ਮਾਨ ਸਾਹਿਬ ਨਾਲ ਵੀ ਕੰਮ ਕੀਤਾ, ਹੈ ਨਾ, ਹਰਭਜਨ ਮਾਨ ਜੀ ਨਾਲ ਕੰਮ ਕੀਤਾ, ਨਵੇਂ ਮੁੰਡਿਆਂ ਨਾਲ ਕੰਮ ਕੀਤਾ, ਨਵੀਆਂ ਕੁੜੀਆਂ ਨਾਲ। Neeru Bajwa ਜੀ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। ਕੁੜੀਆਂ ਹਿੰਮਤ ਹਾਰ ਜਾਂਦੀਆਂ ਨੇ ਵੀ ਸਾਨੂੰ ਕੋਈ ਪੁੱਛਦਾ ਨਹੀਂ। ਨੀਰੂ ਜੀ ਵੀ ਤਾਂ ਬਹੁਤ ਸਧਾਰਨ ਘਰ ਦੇ ਵਿੱਚੋਂ ਆਏ ਨੇ ਤੇ ਅੱਜ ਵੀ ਖੜੇ ਹੋਣਾ, 20 ਸਾਲ ਤੋਂ ਉੱਤੇ ਦਾ ਸਮਾਂ ਇੱਕ ਇੰਡਸਟਰੀ ਵਿੱਚ ਕੱਢ ਦੇਣਾ ਤੇ ਅੱਜ ਐਡਾ ਵੱਡਾ ਸਟਾਰਡਮ ਲੈ ਕੇ ਤੇ ਅੱਜ ਨਵੀਆਂ ਕਹਾਣੀਆਂ ਕਹਿਣੀਆਂ, ਇਹ ਲੋਕ ਪੈਸ਼ਨ ਨਾਲ ਭਰੇ ਹੋਏ, ਇਹਨਾਂ ਤੋਂ ਸਿੱਖਣ ਨੂੰ ਮਿਲਦਾ ਬਹੁਤ ਜ਼ਿਆਦਾ। ਕਿਸਮਤ ਜਾਂ ਜੁਗਾੜ ਨਾਲ ਨਹੀਂ ਬਣਾਇਆ ਜਾਂਦਾ, ਇਹ ਟੈਲੈਂਟ ਹੈ। ਕਿਸਮਤ ਤੁਸੀਂ ਮੈਨੂੰ ਇੱਕ ਵਾਰ ਦੇ ਦੋਗੇ ਵੀ ਰਾਣਾ ਮੇਰਾ ਦੋਸਤ ਹੈ, ਰਾਣਾ ਮੇਰਾ ਕਜ਼ਨ ਹੈ ਜਾਂ ਰਾਣਾ ਮੇਰਾ ਸੀਨੀਅਰ ਹੈ, ਇਹਨੂੰ ਲੈ ਲਓ, ਅੱਛਾ ਐਕਟਰ ਹੈ, ਤੁਹਾਡੀ ਮੰਨ ਕੇ ਕੋਈ ਇੱਕ ਵਾਰ ਮੈਨੂੰ ਕੈਮਰੇ ਮੂਹਰੇ ਲਿਆਊਗਾ, ਰਿਪੀਟ ਕਦੋਂ ਕਰੂੰਗਾ ਮੈਨੂੰ ਜੇ ਮੇਰੇ ਅੰਦਰ ਕੁਝ ਹੋ।